ਏ ਜੀ ਸਾਡੇ ਕੋਲ 2 ਦਿਨ ਪਹਿਲੇ ਇੱਕ ਗੁਰਦੀਪ ਸਿੰਘ ਆ ਮਾਲੜੀ ਦੇ ਰਹਿਣ ਵਾਲੇ ਜਿੰਮੇਦਾਰ ਆ ਉਹਨਾਂ ਨੇ ਸਾਨੂੰ ਕੰਪਲੇਂਟ ਦਿੱਤੀ ਸੀ ਕਿ ਮੈਨੂੰ ਇਹ ਨੰਬਰ ਤੋਂ ਕਾਲ ਆ ਰਹੀ ਆ ਤੇ ਉਹਦੇ ਵਿੱਚ ਉਹ ਥ੍ਰੈਟ ਕਰ ਰਿਹਾ ਵੀ ਅਸੀਂ ਤੇਰੇ ਲੜਕੇ ਸੰਦੀਪ ਸਿੰਘ ਦਾ ਨੁਕਸਾਨ ਕਰਾਂਗੇ ਜੇ ਸਾਨੂੰ 5 ਲੱਖ ਰੁਪਇਆ ਨਾ ਦਿੱਤਾ ਤੇ ਉਹਦੇ ਕਰਕੇ ਉਹ ਕਾਫੀ ਘਬਰਾਇਆ ਹੋਇਆ ਸੀ ਉੱਤੇ ਇਹ ਹੀ ਪਰਚਾ ਦਰਜ ਕਰਕੇ ਤੇ ਆਪਾਂ ਉਸ ਕਾਲ ਦਾ ਜਿਹੜਾ ਬਾਰ-ਬਾਰ ਉਹਨੂੰ ਜਦੋਂ ਕਾਲ ਆਈ ਆਪਾਂ ਉਹਦਾ ਪਿੱਛਾ ਕੀਤਾ ਉਹਨੂੰ ਟ੍ਰੇਸਿੰਗ ਤੇ ਲਵਾਇਆ ਤੇ ਟੀਮਾਂ ਬਣਾ ਕੇ ਤੇ ਆਪਾਂ ਇਹ ਜਿਹੜੇ ਆ ਦੋ ਬੰਦੇ ਜਿਹੜੇ ਆ ਕਾਬੂ ਕਰ ਲਿਆ ਇੱਕ ਦਾ ਨਾਂ ਜੀ ਸੰਦੀਪ ਸਿੰਘ ਹੈ ਇਹ ਬਾਅਦ ਵਿੱਚ ਇਹ ਹੋਇਆ ਕਿ ਜਿਹੜਾ ਗੁਰਦੀਪ ਸਿੰਘ ਆ ਉਹਦਾ ਹੀ ਲੜਕਾ ਜਿਹੜਾ ਸੰਦੀਪ ਸਿੰਘ ਆ ਉਹਨੇ ਹੀ ਇਹ ਸਾਰਾ ਪਲਾਨ ਕੀਤਾ ਸੀ ਉਹਨੇ ਆਪਣੇ ਦੋ ਸਾਥੀਆਂ ਨਾਲ ਮਿਲ ਕੇ ਤੇ ਉਹਨੇ ਆਪਣੇ ਫਾਦਰ ਨੂੰ ਹੀ ਥ੍ਰੈਟ ਕੀਤਾ ਸੀ ਕਿ ਮੈਨੂੰ ਵੀ ਇਹ ਰਕਮ ਦਿੱਤੀ ਜਾਏ ਤੇ ਨਹੀਂ ਤੇ ਮਤਲਬ ਤੁਹਾਡੇ ਲੜਕੇ ਸੰਦੀਪ ਸਿੰਘ ਦਾ ਨੁਕਸਾਨ ਕਰਾਂਗੇ ਸਰ ਇਹਨਾਂ ਦਾ ਕੋਈ ਪਹਿਲਾਂ ਵੀ ਮਾਮਲਾ ਤਾਂ ਨਹੀਂ ਨਹੀਂ ਫਿਲਹਾਲ ਇਦਾਂ ਦੀ ਕੋਈ ਗੱਲ ਨਹੀਂ ਆ ਬਾਕੀ ਆਪਾਂ ਕਰ ਰਹੇ ਆ ਆ ਇਸ ਦੇ ਵਿੱਚ ਪਤਾ ਲੱਗੇਗਾ ਤਿੰਨ ਜਣੇ ਆ ਜੀ ਇੱਕ ਹੱਲੇ ਜਿਹੜਾ ਪਗੋੜਾ ਭੱਜਿਆ ਹੋਇਆ ਕਰੋ ਤੇ ਉਹਨੂੰ ਵੀ ਜਲਦੀ ਕਾਬੂ ਕੀਤਾ ਜਾਏਗਾ ਕੀ ਫਰਾਰੀ ਹੋਣੀ ਮੰਗੀ ਤੇ ਪਹਿਲਾਂ ਵੀ ਲਈ ਤੇ ਨਹੀਂ ਇਸ ਤੋਂ ਪਹਿਲੇ ਨਹੀਂ ਕੋਈ ਇਦਾਂ ਦੀ ਕੋਈ ਗੱਲ ਨਹੀਂ ਸਾਹਮਣੇ ਆਈ ਜੀ ਉਹਦਾ ਨਾਮ ਅਜੀਤ ਕੁਮਾਰ ਹੈ ਜੀ ਕੁਮਾਰੜੀ ਦਾ ਜੀ ਉਹ ਵੀ ਮਾਲੜੀ ਦਾ ਜੀ ਹਾਂ ਜੀ ਹੁਣ ਇਹਨਾਂ ਤੇ ਪਰਚਾ ਦਰਜ ਹੋ ਗਿਆ ਜੀ ਆਪਾਂ ਇਹਨਾਂ ਦੀ ਅਰੈਸਟ ਪਾਲੀ ਸੀ ਕੱਲ ਆਪਾਂ ਇਹਨਾਂ ਨੂੰ ਪੇਸ਼ ਕੀਤਾ ਸੀ ਅਦਾਲਤ ਵਿੱਚ ਇਹਨਾਂ ਦਾ 2 ਦਿਨ ਦਾ ਰਿਮਾਂਡ ਹੈ ਸੋਮਵਾਰ ਇਹਨਾਂ ਨੂੰ ਦੁਬਾਰਾ ਆਪਾਂ ਫੇਰ ਦੁਬਾਰਾ ਪੇਸ਼ ਕਰਾਂਗੇ ਇਹ ਇਹਨਾਂ ਕੋਲੋਂ ਜਿਹੜਾ ਮੋਬਾਈਲ ਜਿਸ ਮੋਬਾਈਲ ਤੋਂ ਇਹ ਕਾਲ ਕਰਦੇ ਸੀ बार-बार ਉਹ ਰਿਕਵਰ ਹੋ ਗਿਆ ਨਹੀਂ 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 ਨੰਬਰ ਅਲੱਗ ਲਿਆ ਹੋਇਆ ਸੀ ਕੋਈ ਉਹਦੀ ਆਪਾਂ ਹਲੇ ਸੀਡੀਆਰ ਵਗੈਰਾ ਸਾਰਾ ਕੁਝ ਡਿਟੇਲ ਕਢਾਵਾਂਗੇ ਵੀ ਇਹਨਾਂ ਨੇ ਕਿਸ ਦਿਨ ਨੂੰ ਦੁਬਾਰਾ ਕਦੋਂ SIM ਲਈ ਕਦੋਂ ਇਹਦਾ ਮੋਬਾਈਲ ਲਿਆ ਔਰ ਕਿਸ ਤਰੀਕੇ ਨਾਲ ਇਹਨਾਂ ਨੇ ਇਹ ਪਲਾਨਿੰਗ ਕੀਤੀ ਉਹ ਜ਼ਿੰਮੇਦਾਰ ਹੈ ਜੀ ਖੇਤੀਬਾੜੀ ਕਰਦੇ ਗੁਰਦੀਪ ਸਿੰਘ ਸਰ ਮਕਸਦ ਕੀ ਸੀ ਇਹਦਾ ਮਕਸਦ ਇਹੋ ਹੀ ਸੀ ਜੀ ਫਿਲਹਾਲ ਜਿਹੜੀ ਹੁਣ ਤੱਕ ਵੀ ਆਪਾਂ ਨੂੰ ਤਪੀਸ਼ ਤੋਂ ਇਹ ਹੀ ਗੱਲ ਸਮਝ ਆਈ ਕਿ ਇਹਦਾ ਲੜਕਾ ਜਿਹੜਾ ਵਾ ਉਹਨੂੰ ਉਹਨੇ ਹੀ ਮਤਲਬ ਉਹ ਆਪਣੇ ਕਿਸੇ ਪਰਪਸ ਵਾਸਤੇ ਇਹਨਾਂ ਇਹਦੇ ਕੋਲੋਂ ਆਪਣੇ ਦੋਸਤਾਂ ਨਾਲ ਮਿਲ ਕੇ ਜਾਨੀ ਕਿ ਆਪਣੇ ਫਾਦਰ ਨੂੰ ਇੰਟਰੈਕਟ ਕੀਤਾ ਸੀ ਨਹੀਂ ਫਿਲਹਾਲ ਹਾਲੇ ਤੱਕ ਨਹੀਂ ਕੋਈ ਵੀ ਸਾਹਮਣੇ ਆਈ ਫਿਰ ਵੀ ਆਪਾਂ ਇਹਦੇ ਬਾਰੇ ਵੀ ਕਰ ਰਹੇ ਹਾਂ ਜੀ ਪੁਲਿਸ ਦੇ ਪਾਸੇ ਲੋਕ ਆਪਣੇ ਫਾਦਰ ਨੂੰ ਵੈਸੇ ਹੀ ਮੰਨ ਕਰਦੇ ਉਹ ਮੰਗ ਸਕਦਾ ਸੀ ਪਰ ਕੀ ਕਾਰਨ ਕੀ ਹੋ ਸਕਦਾ ਕਿਰੇ ਲੋਕੀ ਪ੍ਰੋਬਲਮ ਹੋ ਸਕਦੀ ਆ ਉਹ ਬਾ ਉਹ ਹਾਲੇ ਤਫਤੀਸ਼ ਦੇ ਵਿੱਚ ਆਏਗੀ ਸਾਰੀ ਗੱਲ ਓਕੇ ਜੀ ਥੈਂਕ ਯੂ